ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 614 ਅੰਕ ਤੇ ਸ਼ਬਦ ਉਚਾਰਨ ਕਰਦੇ। ਸੋਰਠ ਮਹੱਲਾ ਪੰਜਵਾਂ। ਹਮ ਸੰਤਨ ਕੀ ਰੇਨ ਪਿਆਰੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਤਾਂ ਨਾਲ ਗੋਸ਼ਟ ਕਰਦੇ, ਉਪਦੇਸ਼ ਕਰਦੇ ਹਨ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਨਾ। ਕਹਿੰਦੇ ਅਸੀਂ ਤਾਂ ਸੰਤਾਂ ਦੀ ਸ਼ਰਨ ਦੇ ਵਿੱਚ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਸਾਰ ਨੂੰ ਉਪਦੇਸ਼ ਕਰਦੇ ਹਨ, ਦੱਸਦੇ ਹਨ ਕਿ ਅਸੀਂ ਸਾਰੇ ਸੰਤਾਂ ਦੀ ਸ਼ਰਨ ਦੇ ਵਿੱਚ ਹਾਂ, ਸੰਤਾਂ ਦੀ ਰੇਨ ਹਾਂ, ਸੰਤਾਂ ਦੀ ਧੂਰ ਹਾਂ। ਸੰਤ ਹਮਾਰੀ ਓਟ ਸਤਾਣੀ। ਕਹਿੰਦੇ ਸੰਤ ਸਾਡੀ ਓਟ ਹਨ। ਜਿਹੜੀਆਂ ਚੀਜ਼ਾਂ ਸਾਨੂੰ ਸਤਾਉਂਦੀਆਂ ਹਨ, ਤੰਗ ਕਰਦੀਆਂ ਹਨ, ਸੰਤ ਉਧਰ ਓਟ ਕਰ ਦਿੰਦੇ ਹਨ, ਉਹਨਾਂ ਨੂੰ ਰੋਕ ਦਿੰਦੇ ਹਨ। ਜਿਹੜੀਆਂ ਚੀਜ਼ਾਂ ਸਾਨੂੰ ਸਤਾਉਂਦੀਆਂ, ਤੰਗ ਕਰਦੀਆਂ, ਦੁੱਖ ਸਾਨੂੰ ਬੜੇ ਤੰਗ ਕਰਦੇ ਹਨ, ਸੰਤ ਉਹਨਾਂ ਨੂੰ ਰੋਕ ਦਿੰਦੇ ਹਨ। ਕਲੇਸ਼ ਸਾਨੂੰ ਬਹੁਤ ਤੰਗ ਕਰਦਾ ਹੈ, ਸੰਤ ਉਸ ਨੂੰ ਰੋਕ ਦਿੰਦੇ। ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਸੰਤ ਹਮਾਰੀ ਓਟ ਸਤਾਣੀ। ਜਿਹੜੀਆਂ ਚੀਜ਼ਾਂ ਸਾਨੂੰ ਸਤਾਉਂਦੀਆਂ, ਤੰਗ ਕਰਦੀਆਂ, ਸੰਤ ਉਹਨਾਂ ਨੂੰ ਰੋਕ ਦਿੰਦੇ ਹਨ, ਓਟ ਕਰ ਦਿੰਦੇ ਹਨ। ਸੱਸ ਕਿ ਹਵਾ ਬੜੀ ਲੱਗਦੀ ਹੋਵੇ ਨਾ ਤੇਜ਼, ਉੱਧਰੋਂ ਕੋਈ ਚੀਜ਼ ਖੜ੍ਹੀ ਕਰਕੇ ਉਸ ਨੂੰ ਰੋਕਿਆ ਜਾ ਸਕਦਾ। ਇਸ ਤਰ੍ਹਾਂ ਸੰਤ ਜਿਹੜੀ ਚੀਜ਼ ਸਾਨੂੰ ਤੰਗ ਕਰਦੀ ਹੈ ਉਸ ਨੂੰ ਰੋਕ ਦਿੰਦੇ।
ਸੰਤ ਹਮਾਰੀ ਓਟ ਸਤਾਣੀ, ਜਿਹੜੀਆਂ ਚੀਜ਼ਾਂ ਸਾਨੂੰ ਸਤਾਉਂਦੀਆਂ ਹਨ, ਤੰਗ ਕਰਦੀਆਂ ਹਨ, ਸੰਤ ਉਹਨਾਂ ਨੂੰ ਰੋਕ ਦਿੰਦੇ ਹਨ। ਸੰਤ ਹਮਾਰਾ ਗਹਿਣਾ, ਕਹਿੰਦੇ ਸੰਤ ਹਮਾਰਾ ਗਹਿਣਾ ਹੈ। ਜੈਸੇ ਕਿ ਗਹਿਣੇ ਨੂੰ ਅਸੀਂ ਬੜਾ ਸੰਭਾਲ ਕੇ ਰੱਖਦੇ ਹਾਂ। ਗਹਿਣਾ ਜਿਹੜਾ ਸੋਨੇ ਦਾ ਹੁੰਦਾ ਹੈ ਨਾ, ਸੋਨੇ ਦੇ ਗਹਿਣੇ ਬਣਦੇ ਆ, ਚਾਂਦੀ ਦੇ ਬਣਦੇ ਆ। ਗਹਿਣਾ ਸਾਨੂੰ ਬੜਾ ਪਿਆਰਾ ਹੁੰਦਾ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਸੰਤ ਤਾਂ ਹਮਾਰਾ ਭਾਈ ਗਹਿਣਾ ਹੈ, ਦੂਸਰੇ ਗਹਿਣੇ ਦੀ ਲੋੜ ਨਹੀਂ ਰਹੀ। ਇਹਨਾਂ ਗਹਿਣਿਆਂ ਨਾਲ, ਜਿਹੜੇ ਸੰਸਾਰਕ ਗਹਿਣੇ ਹਨ ਸੋਨੇ ਚਾਂਦੀ, ਇਹਨਾਂ ਨਾਲ ਪਿਆਰ ਖਤਮ ਹੋ ਗਿਆ। ਸਤਸੰਗੀ ਤਾਂ ਹੀ ਜਦੋਂ ਅੰਮ੍ਰਿਤ ਦੀ ਦਾਤ ਬਖਸ਼ ਕਰਦੇ ਹਨ, ਇਹਨਾਂ ਸਾਰੇ ਗਹਿਣਿਆਂ ਨੂੰ ਤਰਾ ਦਿੰਦੇ ਆ। ਸਾਰੇ ਗਹਿਣੇ ਤਰਾ ਦਿੰਦੇ ਆ। ਕਿਉਂ ਜੋ ਬਾਣੀ 'ਚ ਲਿਖਿਆ ਕਿ ਗਹਿਣਾ ਤਾਂ ਭਾਈ ਸੰਤ ਹੈ, ਸੰਤ ਹੈ ਸਾਡਾ ਗਹਿਣਾ। ਲੇਕਿਨ ਇਹ ਮੂਰਖ ਫੇਰ ਪੰਜ ਪਿਆਰਿਆਂ ਨੇ ਹੁਕਮ ਕੀਤਾ ਸੀ ਕਿ ਸਾਰੇ ਗਹਿਣੇ ਤਾਰ ਦਿਓ। ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਉਹਨਾਂ ਨੂੰ ਪਤਾ ਹੈ, ਗਹਿਣੇ ਤਰਾਏ ਸੀ, ਹੁਕਮ ਕੀਤਾ ਸੀ। ਉਸ ਤੋਂ ਬਾਅਦ ਅਸੀਂ ਗਹਿਣੇ ਫੇਰ ਪਾ ਲਏ। ਅਸੀਂ ਕੌਣ ਆ? ਅਸੀਂ ਬੇਮੁਖ ਹਾਂ। ਅੰਮ੍ਰਿਤਧਾਰੀ ਤੋਂ ਤਾਂ ਗਹਿਣਾ ਤਰਾਇਆ ਸੀ, ਅੰਮ੍ਰਿਤਧਾਰੀ ਨੇ ਗਹਿਣਾ ਫੇਰ ਪਾ ਲਿਆ। ਕੀ ਉਹ ਗੁਰਮੁਖ ਹੈ? ਨਹੀਂ, ਉਹ ਬੇਮੁਖ ਹੈ। ਗੁਰੂ ਦਾ ਹੁਕਮ ਮੰਨਿਆ ਨਹੀਂ, ਉਹਨੇ ਤਾਂ ਗਹਿਣੇ ਤਰਾਏ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਭਜਨ ਕਰਦੇ ਆ, ਸੰਤ ਹਮਾਰਾ ਗਹਿਣਾ ਹੈ ਭਾਈ, ਗਹਿਣਾ ਤਾਂ ਸਾਡੇ ਸੰਤ ਹਨ। ਸੰਤ ਹਮਾਰਾ ਗਹਿਣਾ, ਹਮ ਸੰਤਨ ਸਿਉ ਬਣ ਆਈ। ਕਹਿੰਦੇ ਸਾਡੀ ਤਾਂ ਹੁਣ ਸੰਤਾਂ ਨਾਲ ਬਣਦੀ ਹੈ, ਹੁਣ ਨਿੰਦਕਾਂ ਨਾਲ, ਚੁਗਲਖੋਰਾਂ ਨਾਲ, ਮਨਮੁਖਾਂ ਨਾਲ ਨਹੀਂ ਬਣਦੀ ਸਾਡੀ। ਗੁਰੂ ਅਰਜਨ ਦੇਵ ਜੀ ਕਹਿੰਦੇ ਸਾਡੀ ਤਾਂ ਭਾਈ ਸੰਤਾਂ ਨਾਲ ਬਣਦੀ ਹੈ, ਸੰਤਾਂ ਨਾਲ ਨਿਭਦੀ ਹੈ।
ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ। ਕਹਿੰਦੇ ਪਹਿਲਾਂ ਹੀ ਲਿਖਿਆ ਗਿਆ, ਇਹਦੇ ਨਾਲ ਪਾਇਆ ਜਾਂਦਾ। ਜਦੋਂ ਹੁਕਮ ਮੰਨਿਆ, ਜਦੋਂ ਗੁਰੂ ਦੇ ਪੂਰਨਿਆਂ ਤੇ ਚੱਲਿਆ, ਸਾਰਾ ਰਿਵਾਜ ਖਤਮ ਹੋ ਚੁੱਕਿਆ। ਜਦੋਂ ਬੱਚਾ ਸਕੂਲ ਵਿੱਚ ਪੜ੍ਹਨ ਜਾਂਦਾ ਸੀ, ਮਾਸਟਰ ਨਾਲ ਫੱਟੀ ਤੇ ਪੈਨਸਲ ਨਾਲ ਲਿਖ ਦਿੰਦਾ ਸੀ, ਪੂਰਨਾ ਪਾ ਦਿੰਦਾ ਸੀ। ਬੱਚਾ ਕੀ ਕਰਦਾ ਸੀ? ਬੱਚਾ ਕਲਮ ਲੈ ਕੇ ਉਹਨਾਂ ਪੂਰਨਿਆਂ ਤੇ ਸਿਆਹੀ ਨਾਲ ਲਿਖਦਾ ਸੀ। ਜਿਸ ਤਰ੍ਹਾਂ ਮਾਸਟਰ ਨੇ ਲਿਖਿਆ, ਗੁਰੂ ਨੇ ਲਿਖਿਆ, ਬੱਚਾ ਉਸ ਤਰ੍ਹਾਂ ਹੀ ਉਹਨੂੰ ਗੂੜ੍ਹਾ ਕਰ ਦਿੰਦਾ ਸੀ ਸਿਆਹੀ ਦੇ ਨਾਲ। ਹੁਣ ਸਾਰਾ ਇਹ ਰਿਵਾਜ ਖਤਮ ਹੋ ਗਿਆ, ਪੂਰਨੇ ਪਾਉਣੇ ਵਾਲਾ ਰਿਵਾਜ ਖਤਮ ਹੈ। ਸੋ ਗੁਰਸਿੱਖ ਨੇ ਗੁਰੂ ਤੇ ਪੂਰਨਿਆਂ ਤੇ ਚੱਲਣਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਪੂਰਨੇ ਪਾਏ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇਹਨਾਂ ਪੂਰਨਿਆਂ ਤੇ ਚੱਲਣਾ ਹੈ। ਇਹ ਮਨ ਤੇਰਾ ਭਾਈ, ਸੰਤਾਂ ਨਾਲ ਲੇਵਾ ਦੇਵੀ ਹੋ ਗਈ। ਇਹ ਮਨ ਤੇਰਾ ਭਾਈ, ਕਹਿੰਦੇ ਮਨ ਹੁਣ ਤੇਰਾ ਹੋ ਗਿਆ। ਅਸੀਂ ਕੱਲ੍ਹ ਵੀ ਆਪਾਂ ਵਿਚਾਰ ਕੀਤੀ, ਜਦੋਂ ਤਨ ਤੇ ਧਨ ਔਰ ਮਨ ਅਰਪਣ ਕੀਤਾ ਸੰਤਾਂ ਨੂੰ, ਫਿਰ ਸੰਤਾਂ ਨੇ ਹਰ ਦੇ ਨਾਮ ਦਾ ਪ੍ਰਸ਼ਾਦ ਦੇ ਦਿੱਤਾ ਹੈ। ਇੱਥੇ ਵੀ ਪਾਤਸ਼ਾਹ ਨੇ ਨਿਰਣਾ ਕਰ ਦਿੱਤਾ ਹੈ, ਜਦੋਂ ਇਹ ਤਨ ਦਿੱਤਾ ਹੈ, ਮਨ ਦਿੱਤਾ ਹੈ, ਸੰਤਾਂ ਨੂੰ ਵੇਚ ਦਿੱਤਾ ਹੈ। ਜਦੋਂ ਆਪਾਂ ਕਿਸੇ ਚੀਜ਼ ਨੂੰ ਵੇਚ ਦਿੰਦੇ ਹਾਂ, ਫਿਰ ਸਾਡੀ ਨਹੀਂ ਰਹਿੰਦੀ। ਜਦੋਂ ਮਨ ਹੀ ਅਸੀਂ ਦੇ ਦਿੱਤਾ, ਫਿਰ ਆਪਣੇ ਮਨ ਦੇ ਮੁਤਾਬਕ ਕੋਈ ਕੰਮ ਨਹੀਂ ਕਰਨਾ। ਫਿਰ ਤਾਂ ਜੋ ਗੁਰੂ ਦਾ ਹੁਕਮ ਹੈ ਉਹ ਮੰਨਣਾ। ਲੇਕਿਨ ਇਹਨਾਂ ਗੱਲਾਂ ਤੋਂ ਅਸੀਂ ਕੋਹਾਂ ਹੀ ਦੂਰ ਆ। ਬਾਣਾ ਸਾਡਾ ਹੋਰ ਹੈ, ਕੰਮ ਅਸੀਂ ਹੋਰ ਕਰਦੇ। ਇਹ ਮਨ ਤੇਰਾ ਭਾਈ ਰਹੋ, ਸੰਤਨ ਸਿਉ ਮੇਰੀ ਲੇਵਾ ਦੇਵੀ। ਕਹਿੰਦੇ ਜਿਹੜਾ ਵੀ ਮੈਂ ਹੁਣ ਦੇਣਾ ਲੈਣਾ ਹੁੰਦਾ, ਮੈਂ ਸੰਤਾਂ ਨਾਲ ਕਰਦਾ।
ਸੰਤਨ ਸਿਉ ਮੇਰੀ ਲੇਵਾ ਦੇਵੀ, ਜੋ ਮੈਂ ਲੈਣਾ ਸੰਤਾਂ ਤੋਂ ਲੈਣਾ, ਜੋ ਮੈਂ ਦੇਣਾ ਸੰਤਾਂ ਨੂੰ ਦੇਣਾ। ਮੇਰਾ ਵਿਵਹਾਰ ਹੁਣ ਸੰਤਾਂ ਦੇ ਨਾਲ ਹੈ। ਜਦੋਂ ਅੰਮ੍ਰਿਤਧਾਰੀ ਗੁਰਸਿੱਖ ਬਣ ਜਾਂਦਾ ਹੈ, ਫਿਰ ਸੰਤਾਂ ਦੇ ਨਾਲ ਮਿਲਵਰਤਨ ਕਰਦਾ ਹੈ। ਲੇਕਿਨ ਸਾਡੀ ਮਿਲਵਰਤਨ ਤਾਂ ਸੰਤਾਂ ਨਾਲ ਨਹੀਂ, ਸਾਡੀ ਮਿਲਵਰਤਨ ਤਾਂ ਮਨਮੁਖਾਂ ਦੇ ਨਾਲ ਹੈ। ਅਸੀਂ ਤਾਂ ਮਨਮੁਖਾਂ ਦੇ ਨਾਲ ਵਰਤਦੇ ਹਾਂ। ਗੁਰੂ ਕਹਿੰਦੇ ਹਨ ਮੇਰੀ ਭਾਈ ਜਿਹੜੀ ਹੁਣ ਲੇਵਾ ਦੇਵੀ ਹੈ, ਮੈਂ ਸੰਤਾਂ ਦੇ ਨਾਲ ਕਰਦਾ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬੋਹਾਰਾ। ਕਹਿੰਦਾ ਜਿਹੜਾ ਮੈਂ ਬੋਹਾਰ ਕਰਦਾ, ਦੇਣ ਲੇਣ ਦਾ ਮੈਂ ਸੰਤਾਂ ਦੇ ਨਾਲ ਕਰਦਾ। ਸੰਤਾਂ ਨੂੰ ਮੈਂ ਮਨ ਤਨ ਦੇ ਦਿੰਦਾ, ਸੰਤ ਮੈਨੂੰ ਨਾਮ ਦੇ ਦਿੰਦੇ ਆ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬੋਹਾਰਾ, ਸੰਤਨ ਸਿਉ ਹਮ ਲਾਹਾ ਖਾਟਿਆ। ਕਹਿੰਦੇ ਸੰਤਾਂ ਕੋਲੋਂ ਹਮ ਲਾਹਾ ਖੱਟਿਆ। ਜਿਹੜਾ ਮੈਨੂੰ ਲਾਹਾ ਪ੍ਰਾਪਤ ਹੋਇਆ, ਲਾਭ ਪ੍ਰਾਪਤ ਹੋਇਆ, ਸੰਤਾਂ ਕੋਲੋਂ ਖੱਟਿਆ। ਸੰਤਨ ਸਿਉ ਹਮ ਲਾਹਾ ਖਾਟਿਆ ਹਰ ਭਗਤ। ਕਿਹੜਾ ਲਾਹਾ ਖੱਟਿਆ? ਹਰ ਦੀ ਭਗਤੀ ਦਾ। ਹਰ ਦੀ ਭਗਤੀ ਦਾ ਲਾਹਾ ਸੰਤਾਂ ਕੋਲੋਂ ਖੱਟਿਆ। ਹਰ ਦੀ ਭਗਤੀ ਸੰਤਾਂ ਕੋਲੋਂ ਪ੍ਰਾਪਤ ਹੋਈ ਹੈ। ਰੱਬ ਦੀ ਭਗਤੀ, ਪਰਮੇਸ਼ਰ ਦੀ ਭਗਤੀ ਦਾ ਲਾਹਾ ਸੰਤਾਂ ਕੋਲੋਂ ਖੱਟਿਆ। ਸੰਤਨ ਸਿਉ ਹਮ ਲਾਹਾ ਖਾਟਿਆ ਹਰ ਭਗਤ ਭਰੇ ਭੰਡਾਰਾ। ਕਹਿੰਦੇ ਫਿਰ ਇਹਦਾ ਭੰਡਾਰ ਭਰ ਲਿਆ ਭਗਤੀ ਦਾ। ਲੇਕਿਨ ਇਹ ਭਗਤੀ ਦਾ ਭੰਡਾਰ ਕਿੱਥੋਂ ਪ੍ਰਾਪਤ ਹੋਇਆ? ਸੰਤਾਂ ਕੋਲੋਂ ਪ੍ਰਾਪਤ ਹੋਇਆ। ਇਸੇ ਕਰਕੇ ਸਾਡੀ ਮੰਜ਼ਿਲ ਅਧੂਰੀ ਹੈ, ਅਸੀਂ ਮੰਜ਼ਿਲ ਤੇ ਪਹੁੰਚੇ ਨਹੀਂ ਆ। ਕਿਉਂ? ਹਾਲੇ ਭਗਤੀ ਦਾ ਭੰਡਾਰ ਭਰਿਆ ਹੀ ਨਹੀਂ, ਹਾਲੇ ਘੜਾ ਖਾਲੀ ਹੋਇਆ ਹੈ, ਹਾਲੇ ਦਿਖਾਵੇ ਵਾਲਾ ਘੜਾ ਹੈ। ਇਸ ਨੇ ਭਰਨਾ ਕਦੋਂ ਹੈ? ਜਦੋਂ ਸੰਤਾਂ ਨੇ ਇਹਦਾ ਭੰਡਾਰ ਬਖਸ਼ ਕਰਨਾ ਹੈ।
ਸੰਤਨ ਸਿਉ ਹਮ ਲਾਹਾ ਖਾਟਿਆ ਹਰ ਭਗਤ। ਕਿਹੜਾ ਲਾਹਾ ਖੱਟਿਆ? ਹਰ ਦੀ ਭਗਤ ਦਾ। ਭਰੇ ਭੰਡਾਰਾ, ਕਹਿੰਦੇ ਇਹਦਾ ਫਿਰ ਭੰਡਾਰ ਭਰ ਲਿਆ, ਭਗਤੀ ਦਾ ਭੰਡਾਰ ਭਰਿਆ। ਹਾਲੇ ਭੁਲੇਖਾ ਮਨ ਦੇ 'ਚ, ਗੁਰੂ ਵੀ ਜਾਣਦੇ ਆ ਕਿ ਹਾਲੇ ਸਮਝਿਆ ਨਹੀਂ ਕਿ ਕਿਹੜਾ ਲਾਹਾ ਖੱਟਿਆ, ਕਿਹੜੀ ਭਗਤੀ ਹੈ। ਸੰਤਨ ਮੋਕੋ ਪੂੰਜੀ ਸੌਂਪੀ, ਕਹਿੰਦੇ ਸੰਤਾਂ ਨੇ ਮੈਨੂੰ ਇਹ ਪੂੰਜੀ ਸੌਂਪੀ ਆ ਭਗਤੀ ਵਾਲੀ। ਅਸੀਂ ਇਹ ਪੂੰਜੀ ਨੂੰ ਆਪਣੇ ਆਪ ਲੈਣੀ ਚਾਹੁੰਦੇ ਹਾਂ, ਮੰਗਦੇ ਨਹੀਂ ਹਾਂ। ਕਿਸੇ ਦੇ ਘਰ ਜਾਈਏ, ਚੀਜ਼ ਆਪਣੀ ਮਰਜ਼ੀ ਤੇ ਚੱਕ ਲਿਆਈਏ, ਫਿਰ ਉਹ ਕੌਣ ਬਣਦਾ? ਉਹਨੂੰ ਚੋਰ ਕਹਿੰਦੇ ਆ। ਜਿਹੜਾ ਮੰਗ ਕੇ ਲੈਂਦਾ ਉਹ ਫਿਰ ਬੜਾ ਖੁਸ਼ ਹੁੰਦਾ ਘਰ ਵਾਲਾ ਵੀ ਮੇਰੇ ਘਰ ਇਹ ਮੰਗਣ ਆਇਆ। ਅਸੀਂ ਮੰਗਦੇ ਨਹੀਂ ਆ, ਅਸੀਂ ਆਪਣੀ ਮਰਜ਼ੀ ਨਾਲ ਲੈਣਾ ਚਾਹੁੰਦੇ ਹਾਂ। ਲੇਕਿਨ ਗੁਰੂ ਨੇ ਨਿਰਣਾ ਕਰ ਦਿੱਤਾ ਹੈ, ਸੰਤਨ ਮੋਕੋ ਜੀ ਸੌਂਪੀ। ਸੰਤਾਂ ਨੇ ਜਿਹੜੀ ਨਾਮ ਦੀ ਪੂੰਜੀ ਆ ਸੰਤ ਸੌਂਪਦੇ ਇਹਨੂੰ, ਸੰਤ ਦਿੰਦੇ ਆ, ਨਾਮ ਦੀ ਪੂੰਜੀ ਦਿੰਦੇ ਆ ਸੰਤ। ਜਿਹੜੀ ਚੀਜ਼ ਬਾਜ਼ਾਰ 'ਚ ਬਣਦੀ ਹੈ ਉਹ ਤਾਂ ਕੋਈ ਵੀ ਲੈ ਸਕਦਾ ਜਾ ਕੇ, ਲੇਕਿਨ ਇਹ ਜਿਹੜੀ ਪੂੰਜੀ ਹੈ ਨਾਮ ਦੀ, ਇਹ ਸੱਚਖੰਡ 'ਚ ਬਣਦੀ ਹੈ। ਅਕਾਲ ਪੁਰਖ ਨੇ, ਵਾਹਿਗੁਰੂ ਨੇ ਇਹਦੀ ਖਜ਼ਾਨੇ ਦੀ ਕੁੰਜੀ ਹੈ ਜਿਹੜੀ ਸੰਤਾਂ ਨੂੰ ਸੌਂਪ ਦਿੱਤੀ ਹੈ। ਇਸ ਬਾਣੀ ਦੀ ਕੁੰਜੀ ਕਿਹਨਾਂ ਕੋਲ ਹੈ? ਇਹ ਸੰਤਾਂ ਦੇ ਕੋਲ ਹੈ। ਸਾਡੇ ਕਹਿਣ ਦੇ ਮੁਤਾਬਕ ਨਹੀਂ। ਬਾਣੀ ਅਨਹਦ ਪੂੰਜੀ, ਸੰਤਨ ਹਾਥ ਰਾਖੀ ਕੁੰਜੀ। ਇਹ ਬਾਣੀ ਅਨਹਦ ਹੈ, ਇਹਦੀ ਕੋਈ ਹੱਦ ਨਹੀਂ ਹੈ। ਬਾਣੀ ਦੀ ਕੁੰਜੀ ਕਿਸ ਦੇ ਕੋਲ ਹੈ? ਸੰਤਾਂ ਦੇ ਕੋਲ ਬਾਣੀ ਦੀ ਕੁੰਜੀ ਹੈ। ਕਦੇ ਬੈਂਕ 'ਚ ਜਾਈਏ, ਪੈਸੇ ਕੈਸ਼ੀਅਰ ਦਿੰਦਾ ਹੈ। ਜੇ ਅਸੀਂ ਉਹ ਪੈਸੇ ਬੈਂਕ ਵਿੱਚੋਂ ਆਪਣੇ ਆਪ ਚੱਕ ਲਈਏ, ਜਦੇ ਪੁਲਿਸ ਫੜ ਕੇ ਬੰਦ ਕਰ ਦੂ।
ਇਹ ਤਾਂ ਰੱਬ ਦੀ ਪੂੰਜੀ ਹੈ। ਜੇ ਅਸੀਂ ਰੱਬ ਦੀ ਪੂੰਜੀ ਨੂੰ ਆਪਣੇ ਆਪ ਚੱਕਾਂਗੇ, ਰੱਬ ਸਾਨੂੰ ਫਿਰ ਸਜ਼ਾ ਦਊ। ਲੇਕਿਨ ਦੁਨੀਆ ਦਾ ਹਰ ਬੰਦਾ ਇਸ ਪੂੰਜੀ ਨੂੰ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪਣੇ ਆਪ ਲੈਣਾ ਚਾਹੁੰਦਾ ਹੈ, ਆਪਣੇ ਆਪ ਪੜ੍ਹਨਾ ਚਾਹੁੰਦਾ ਹੈ, ਇਹਨੂੰ ਆਪਣੇ ਆਪ ਪ੍ਰਾਪਤ ਕਰਨਾ ਚਾਹੁੰਦਾ ਹੈ। ਲੇਕਿਨ ਗੁਰੂ ਸਾਡਾ ਬਾਣੀ ਸਾਨੂੰ ਦੱਸਦੀ ਹੈ, ਭਾਈ ਸੰਤ ਦੇਣਗੇ ਤੈਨੂੰ ਇਹ। ਸੰਤਨ ਮੋ ਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ। ਕਹਿੰਦੇ ਤਾਂ ਤੇਰੇ ਮਨ ਦਾ ਧੋਖਾ ਉਤਰਨਾ ਹੈ, ਫਿਰ ਤੇਰੇ ਨਾਲ ਧੋਖਾ ਨਹੀਂ ਹੁੰਦਾ। ਫਿਰ ਕੋਈ ਠੱਗੀ, ਕੋਈ ਫਰੇਬ ਤੇਰੇ ਨਾਲ ਹੋ ਨਹੀਂ ਸਕਦਾ। ਤੇਰੇ ਸਾਰੇ ਉਲਾਂਭੇ ਖਤਮ ਹੋ ਜਾਣਗੇ। ਨਹੀਂ ਸਾਰੀ ਜ਼ਿੰਦਗੀ ਉਲਾਂਭੇ ਦਿੰਦਾ ਹੀ ਮਰ ਜਾਂਦਾ ਹੈ ਕਿ ਮੈਨੂੰ ਭਾਈ ਨੇ ਲੁੱਟ ਲਿਆ, ਮੈਨੂੰ ਬਾਪ ਨੇ ਲੁੱਟ ਲਿਆ, ਮੈਨੂੰ ਗੁਆਂਢੀਆਂ ਨੇ ਲੁੱਟ ਲਿਆ, ਮੈਨੂੰ ਰਿਸ਼ਤੇਦਾਰਾਂ ਨੇ ਲੁੱਟ ਲਿਆ। ਸਾਰੀ ਜ਼ਿੰਦਗੀ ਉਲਾਂਭਿਆਂ ਵਿੱਚ ਲੰਘ ਜਾਂਦੀ ਹੈ। ਲੇਕਿਨ ਇੱਧਰ ਗੁਰੂ ਬਚਨ ਕਰਦੇ ਹਨ, ਜਦੋਂ ਸੰਤ ਪੂੰਜੀ ਸੌਂਪ ਦਿੰਦੇ ਹਨ, ਫੇਰ ਨਹੀਂ ਧੋਖਾ ਹੁੰਦਾ। ਕਿਉਂ? ਫਿਰ ਨਾਮ ਮਨ ਦੇ ਚ ਵਸ ਜਾਂਦਾ। ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੇ ਰਾਮ ਵਸੇ ਮਨ ਮਾਹੇ। ਨਾ ਉਹ ਫਿਰ ਕਦੇ ਮਰਦੇ ਹਨ, ਨਾ ਉਹਨਾਂ ਨਾਲ ਕਦੇ ਠੱਗੀ ਹੁੰਦੀ ਹੈ, ਜਿਨ੍ਹਾਂ ਦੇ ਮਨ ਦੇ ਚ ਨਾਮ ਵਸ ਜਾਂਦਾ ਹੈ। ਨਾਮ ਕਦੋਂ ਵਸਦਾ ਹੈ? ਜਦੋਂ ਸੰਤ ਇਹ ਨਾਮ ਦੀ ਪੂੰਜੀ ਦੇ ਦਿੰਦੇ ਹਨ, ਇਹ ਧਨ ਨੂੰ ਸੌਂਪ ਦਿੰਦੇ ਹਨ। ਸੰਤਨ ਮੋ ਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ। ਕਹਿੰਦੇ ਤਾਂ ਮਨ ਦਾ ਧੋਖਾ ਉਤਰਨਾ ਹੈ, ਜਦੋਂ ਸੰਤਾਂ ਨੇ ਇਹ ਪੂੰਜੀ ਸੌਂਪਣੀ ਹੈ ਸਾਨੂੰ। ਜਦੋਂ ਇਹ ਪੂੰਜੀ ਸੌਂਪ ਦਿੱਤੀ, ਧਰਮ ਰਾਏ ਅਬ ਕਹਾ ਕਰੋਗੇ? ਹੁਣ ਧਰਮਰਾਜ ਕੀ ਕਰ ਸਕਦਾ ਹੈ? ਧਰਮ ਰਾਏ ਅਬ ਕਹਾ ਕਰੋਗੇ, ਜੋ ਫਾਟਿਓ ਸਗਲੋ ਲੇਖਾ। ਕਿ ਸਾਰੇ ਲੇਖੇ ਫਟ ਗਏ। ਧਰਮਰਾਜ ਨੂੰ ਕੋਈ ਬਹਾਨਾ, ਕੋਈ ਲਿਖਤ ਹੈ ਹੀ ਨਹੀਂ ਕਿ ਜਿਹਦੇ ਕਰਕੇ ਸਾਨੂੰ ਸਜ਼ਾ ਦੇਵੇ। ਲੇਖਾ ਹੀ ਨਹੀਂ ਲੱਭਦਾ ਕੋਈ। ਧਰਮਰਾਜ ਬੜੀਆਂ ਕਿਤਾਬਾਂ ਫੋਲਦਾ ਹੈ ਕਿ ਬੜੇ ਪਾਪ ਕੀਤੇ ਨੇ, ਬੜਾ ਕੁਛ ਜ਼ੁਲਮ ਕੀਤਾ ਹੈ, ਲੇਕਿਨ ਜਦੋਂ ਲੇਖਾ ਲੱਭਦਾ ਉੱਥੇ ਫਟਿਆ ਹੈ, ਹੈ ਹੀ ਕੁਛ ਨਹੀਂ। ਧਰਮਰਾਜ ਦੀ ਕਿਤਾਬ ਵਿੱਚੋਂ ਉਹ ਕਾਗਜ਼ ਹੀ ਫਾੜ ਦਿੱਤਾ ਹੈ। ਜਿਹੜੇ ਕਾਗਜ਼ ਤੇ ਸਾਡੇ ਪਾਪ ਲਿਖੇ ਸੀ, ਜ਼ੁਲਮ ਲਿਖੇ ਸੀ, ਉਹ ਸਾਰਾ ਲੇਖਾ ਸੰਤਾਂ ਨੇ ਪਾੜ ਦਿੱਤਾ ਹੈ। ਕੋਈ ਹਿਸਾਬ ਕਿਤਾਬ ਨਹੀਂ ਦਰਗਾਹ ਦੇ ਵਿੱਚ।
ਧਰਮ ਰਾਏ ਅਬ ਕਹਾਂ ਕਰੋਗੇ ਜੋ ਫਾਟਿਓ ਸਗਲੋ ਲੇਖਾ। ਸਾਰੀ ਲੇਖਾ ਫਾੜ ਦਿੱਤਾ ਸੰਤਾਂ ਨੇ, ਖਤਮ ਕਰ ਦਿੱਤਾ। ਕਰੋੜਾਂ ਹੀ ਪਾਪ, ਕਰੋੜਾਂ ਹੀ ਜ਼ੁਲਮ, ਕਰੋੜਾਂ ਹੀ ਠੱਗੀਆਂ, ਸਾਰਾ ਕੁਝ ਸੰਤਾਂ ਨੇ ਖਤਮ ਕਰ ਦਿੱਤਾ। ਕਦੋਂ? ਜਦੋਂ ਸੰਤਾਂ ਨੇ ਨਾਮ ਧਨ ਦੀ ਪੂੰਜੀ ਸੌਂਪੀ ਹੈ। ਪੂੰਜੀ ਕਦੋਂ ਸੌਂਪੀ ਹੈ? ਜਦੋਂ ਇਹ ਮਨ ਤੇ ਤਨ ਸੰਤਾਂ ਨੂੰ ਅਰਪਣ ਕੀਤਾ। ਧਰਮ ਰਾਏ ਅਬ ਕਹਾਂ ਕਰੋਗੇ ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ, ਇੱਕ ਹੁੰਦਾ ਆਨੰਦ, ਕਹਿੰਦੇ ਖੁਸ਼ੀ ਹੋ ਗਈ, ਮਹਾ ਆਨੰਦ ਦੀ ਪ੍ਰਾਪਤੀ ਹੋ ਗਈ, ਹਜ਼ਾਰਾਂ ਗੁਣਾ ਆਨੰਦ, ਮਹਾ ਨਾ ਹਜ਼ਾਰਾਂ ਦੀ ਗਿਣਤੀ 'ਚ ਆ ਜਾਂਦਾ। ਮਹਾ ਆਨੰਦ ਭਏ ਸੁਖ ਪਾਇਆ, ਕਹਿੰਦੇ ਸੁੱਖਾਂ ਦੀ ਪ੍ਰਾਪਤੀ ਹੋ ਗਈ, ਕੋਈ ਦੁੱਖ ਨਹੀਂ ਰਿਹਾ, ਕੋਈ ਕਲੇਸ਼ ਨਹੀਂ ਰਿਹਾ, ਸਾਰਾ ਕੁਝ ਖਤਮ ਹੋ ਗਿਆ। ਮਹਾ ਆਨੰਦ ਦੀ, ਮਹਾ ਸੁੱਖਾਂ ਦੀ ਪ੍ਰਾਪਤੀ ਹੋ ਗਈ। ਮਹਾ ਆਨੰਦ ਭੈ ਸੁਖ ਪਾਇਆ। ਕਦੋਂ ਪ੍ਰਾਪਤ ਹੋਇਆ? ਸੰਤਨ ਕੇ ਪ੍ਰਸਾਦੈ, ਜਦੋਂ ਸੰਤਾਂ ਨਾਲ ਪ੍ਰਸ਼ਾਦ ਦਿੱਤਾ, ਸੰਤਾਂ ਦੇ ਪ੍ਰਸ਼ਾਦ ਦੇਣ ਦੇ ਨਾਲ। ਪ੍ਰਸ਼ਾਦ ਦਾ ਵੀ ਨਿਰਣਾ ਹੋ ਚੁੱਕਿਆ ਹੈ। ਸੰਤਾਂ ਨੇ ਪ੍ਰਸ਼ਾਦ, ਸੰਤਨ ਮੌਕੋ ਪੂੰਜੀ ਸੌਂਪੀ, ਸੌਂਪੀ ਹੈ, ਦਿੱਤੀ ਹੈ ਕਿ ਸੰਭਾਲ ਕੇ ਰੱਖਣੀ ਹੈ। ਇਹ ਪੂੰਜੀ ਸੰਭਾਲ ਕੇ ਰੱਖਣੀ ਹੈ, ਤਾਂ ਸੌਂਪੀ ਹੈ ਸੰਤਾਂ ਨੇ। ਅਸੀਂ ਲੇਕਿਨ ਪ੍ਰਸ਼ਾਦ ਜਿਹੜਾ ਮਿਲਿਆ ਸੀ ਖਾ ਲਿਆ ਸੀ, ਤਾਂ ਅਸੀਂ ਤਾਂ ਖਾ ਕੇ ਹੱਥ ਝਾੜ ਕੇ ਘਰ ਨੂੰ ਆ ਗਏ। ਅੱਜ ਤੱਕ ਇਸੇ ਭੁਲੇਖੇ ਵਿੱਚ ਸੰਸਾਰ ਡੁੱਬਿਆ ਫਿਰਦਾ ਹੈ ਕਿ ਸੰਤ ਮੈਨੂੰ ਖਾਣ ਨੂੰ ਦਿੰਦੇ ਆ ਕੁਛ। ਸੰਤਾਂ ਨੇ ਕਹਿੰਦੇ ਫਲ ਪਾਤਾ। ਜਿਹਦੇ ਬੱਚਾ ਨਹੀਂ ਹੁੰਦਾ, ਕਹਿੰਦੇ ਸੰਤਾਂ ਨੇ ਸੇਬ ਦੇ ਦਿੱਤਾ, ਬੱਚਾ ਜੰਮ ਪਿਆ। ਕਿਉਂ ਭੁਲੇਖੇ 'ਚ ਪਾਇਆ ਜਾਂਦਾ ਦੁਨੀਆ ਨੂੰ? ਕਿਤੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਤ ਹੈ ਕਿ ਸੰਤਾਂ ਨੇ ਫਲ ਪਾਤਾ, ਕਿਸੇ ਨੂੰ ਸੇਬ ਦੇ ਦਿੱਤਾ, ਕਿਸੇ ਨੂੰ ਲੱਡੂ ਦੇ ਦਿੱਤਾ? ਇਸ ਭੁਲੇਖੇ 'ਚ ਦੁਨੀਆ ਉਲਝ ਗਈ।
ਲੇਕਿਨ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਬਾਣੀ ਸਾਡਾ ਗੁਰੂ ਹੈ। ਗੁਰੂ ਗ੍ਰੰਥ ਸਾਹਿਬ ਸਾਨੂੰ ਦੱਸਦੇ ਆ ਕਿ ਸੰਤ ਭਾਈ ਨਾਮ ਦੀ ਪੂੰਜੀ ਸੌਂਪਦੇ। ਸੰਤ ਤਾਂ ਸ਼ਬਦ ਦਿੰਦੇ ਆ, ਅਸੀਂ ਠੱਗ ਲੋਕਾਂ ਨੂੰ ਕੁਛ ਹੋਰ ਖਾਣ ਨੂੰ ਦਿੰਦੇ ਆ। ਬੜੇ ਵਹਿਮਾਂ ਤੇ ਬੜੇ ਭਰਮਾਂ ਦੇ ਵਿੱਚ। ਕਿਸੇ ਨੂੰ ਕਹਿੰਦੇ ਆ ਪੰਜ ਫੁੱਲ ਚੜ੍ਹਾ ਦੀਂ, ਕਿਸੇ ਨੂੰ ਕਹਿੰਦੇ ਆ ਦਹੀਂ ਨਾਲ ਨਹਲਾ ਦੀਂ, ਕਿਸੇ ਨੂੰ ਕਹਿੰਦੇ ਦੁੱਧ ਨਾਲ ਨਹਲਾ ਦੀਂ, ਕਿਸੇ ਨੂੰ ਕਹਿੰਦੇ ਪੰਜ ਪੂਰਨਮਾਸੀ ਆ ਜੀਂ, ਕਿਸੇ ਨੂੰ ਕਹਿੰਦੇ ਪੰਜ ਮੱਸਿਆ ਨਹਾ ਲਈਂ। ਇਹਨਾਂ ਭੁਲੇਖਿਆਂ 'ਚ ਪਾਤਾ ਸੰਸਾਰ। ਮਹਾਨੰਦ ਭੈ ਸੁਖ ਪਾਇਆ ਸੰਤਨ ਕੇ ਪ੍ਰਸਾਦੈ। ਮਹਾਨੰਦ ਦੀ ਖੁਸ਼ੀ ਹੋ ਗਈ ਜਦੋਂ ਸੰਤਾਂ ਨੇ ਪ੍ਰਸ਼ਾਦ ਦਿੱਤਾ ਹੈ। ਕਿਹੜਾ ਪ੍ਰਸਾਦ? ਇਹ ਨਾਮ ਧਨ ਵਾਲਾ, ਨਾਮ ਦੀ ਪੂੰਜੀ ਵਾਲਾ। ਕਹੋ ਨਾਨਕ ਹਰ ਸਿਉ ਮਨ ਮਾਨਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਕਹਿੰਦੇ ਮਨ ਫਿਰ ਮੰਨ ਗਿਆ। ਕਹੋ ਨਾਨਕ ਹਰ ਸਿਉ, ਰੱਬ ਕੰਨੀ ਨੂੰ ਮਨ ਮੰਨ ਗਿਆ, ਰੱਬ ਨੂੰ ਮੰਨ ਗਿਆ। ਇਹ ਫਿਰ ਮਨ ਮੰਨਣ ਲੱਗ ਗਿਆ। ਕਿਸ ਨੂੰ? ਰੱਬ ਨੂੰ ਮੰਨਣ ਲੱਗ ਗਿਆ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਫਿਰ ਮਨ ਇੱਧਰ ਨੂੰ ਮੰਨਣ ਲੱਗ ਗਿਆ, ਹਰ ਨੂੰ ਮੰਨਣ ਲੱਗ ਗਿਆ, ਬਾਣੀ ਨੂੰ ਮੰਨਣ ਲੱਗ ਗਿਆ, ਹੋਰ ਕੋਈ ਚੀਜ਼ ਨਹੀਂ ਮੰਨਦਾ ਫਿਰ। ਹੋਰ ਮੜ੍ਹਿਆਂ ਮਸਾਣਾਂ ਤੇ ਨਹੀਂ ਫਿਰਦਾ ਫਿਰ, ਹੋਰ ਕਿਤੇ ਦੇਸੀ ਘੀ ਦਾ ਚੂਰਮਾ ਨਹੀਂ ਚੜ੍ਹਾਉਣ ਜਾਂਦਾ, ਕਿਤੇ ਦੁੱਧ ਡੱਬਿਆਂ 'ਚ ਪਾ ਕੇ ਨਹੀਂ ਲੈ ਕੇ ਜਾਂਦਾ। ਕੀ ਮੰਨਦਾ? ਕੇਵਲ ਤੇ ਕੇਵਲ ਨਾਮ ਨੂੰ ਮੰਨਦਾ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੈ। ਕਹਿੰਦੇ ਰੰਗ ਚੜ੍ਹ ਗਿਆ ਫਿਰ ਬਿਸਮਾਦ ਦਾ, ਰੱਬ ਦਾ। ਬਿਸਮਾਦ ਰੱਬ ਨੂੰ ਕਹਿੰਦੇ, ਜਿਹਦੇ ਚੋਂ ਬਿਸਮ ਬਿਸਮ ਕੇ ਸਾਰੀ ਦੁਨੀਆ ਬਣਦੀ ਹੈ, ਉਸ ਨੂੰ ਬਿਸਮਾਦ ਕਹਿੰਦੇ ਹਨ। ਕਹਿੰਦੇ ਫਿਰ ਨਾਮ ਦਾ ਰੰਗ ਚੜ੍ਹ ਗਿਆ, ਰੱਬ ਦਾ ਰੰਗ ਚੜ੍ਹ ਗਿਆ, ਮਨ ਮੰਨ ਗਿਆ। ਕਦੋਂ? ਜਦੋਂ ਸੰਤਾਂ ਨੇ ਪ੍ਰਸ਼ਾਦ ਦਿੱਤਾ ਹੈ। ਮਹਾਨੰਦ ਭੈ ਸੁਖ ਪਾਇਆ ਸੰਤਨ ਕੈ ਪ੍ਰਸਾਦੈ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੈ। ਰੰਗ ਨਾਲ ਰੰਗੇ ਗਏ, ਫਿਰ ਬਿਸਮਾਦ ਹੀ ਬਣ ਗਿਆ, ਫਿਰ ਰੱਬ ਹੀ ਬਣ ਗਿਆ, ਫਿਰ ਜੋਤ ਨਾਲ ਜੋਤ ਰਲ ਗਈ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦੇ ਨਾਲ ਇਸ ਕਲਯੁਗੀ ਜੀਵ ਨੂੰ ਨਾਮ ਦਾ ਰੰਗ ਚੜ੍ਹਾ ਦਿੰਦੇ ਹਨ, ਬਾਣੀ ਦਾ ਰੰਗ ਚੜ੍ਹਾ ਦਿੰਦੇ ਹਨ। ਲੇਕਿਨ ਇਹ ਸਾਰੀ ਬਖਸ਼ਿਸ਼ ਸੰਤਾਂ ਨੇ ਕਰਨੀ ਹੈ, ਸੰਤਾਂ ਕੋਲੋਂ ਪ੍ਰਾਪਤ ਹੁੰਦਾ ਹੈ। ਲੇਕਿਨ ਅਸੀਂ ਸੰਤਾਂ ਤੋਂ ਦੂਰ ਭੱਜਦੇ ਹਾਂ। ਨਹੀਂ, ਆਓ ਆਪਾਂ ਬਾਬੇ ਨਾਨਕ ਦੇ ਹੁਕਮ ਨੂੰ ਮੰਨੀਏ, ਸੰਤਾਂ ਦੇ ਲਵੇ ਲੱਗੀਏ, ਸੰਤਾਂ ਕੋਲੋਂ ਪ੍ਰਾਪਤ ਕਰੀਏ, ਸੰਤਾਂ ਨੂੰ ਆਪਣਾ ਮਨ ਤੇ ਤਨ ਅਰਪਣ ਕਰ ਦਈਏ। ਗੁਰਬਾਣੀ ਦੇ ਹੁਕਮ ਨੂੰ ਕਮਾਉਂਦੇ ਹੋਏ, ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਹੈ, ਸੰਤ ਜਪਾਵੇ ਨਾਮ। ਨਿਰਣਾ ਹੋਇਆ, ਫੈਸਲਾ ਹੋਇਆ, ਆਗਿਆ ਹੋਈ ਹੈ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।